ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਭਿੰਡੀ ਦੀ ਸਬਜ਼ੀ ਬਣਾਵਾਂਗੇ। ਆਪਾਂ ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਇੱਥੇ ਆਪਾਂ ਇਸ ਤਰੀਕੇ ਦੀਆਂ ਕੱਚੀਆਂ ਕੱਚੀਆਂ ਭਿੰਡੀਆਂ ਲਈਆਂ ਨੇ। ਇਹਨਾਂ ਨੂੰ ਆਪਾਂ ਅੱਗੋਂ ਤੇ ਪਿੱਛੋਂ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ ਤੇ ਭਿੰਡੀਆਂ ਨੂੰ ਆਪਾਂ ਲੰਬਾ ਲੰਬਾ ਕੱਟ ਲਵਾਂਗੇ। ਭਿੰਡੀਆਂ ਨੂੰ ਆਪਾਂ ਗੋਲ ਵੀ ਕੱਟ ਸਕਦੇ ਹਾਂ, ਪਰ ਅੱਜ ਆਪਾਂ ਇਸ ਤਰੀਕੇ ਦੇ ਨਾਲ ਲੰਬਾ ਲੰਬਾ ਕੱਟਾਂਗੇ ਭਿੰਡੀ ਨੂੰ। ਇਸ ਨੂੰ ਲੰਬਾ ਲੰਬਾ ਦੋ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਜੋ ਭਿੰਡੀ ਥੋੜ੍ਹੀ ਜਿਹੀ ਲੰਬੀ ਹੋਏਗੀ, ਉਸ ਨੂੰ ਆਪਾਂ ਇਸ ਤਰੀਕੇ ਦੇ ਨਾਲ ਚਾਰ ਟੁਕੜਿਆਂ ਦੇ ਵਿੱਚ ਵੀ ਕੱਟ ਲਵਾਂਗੇ। ਭਿੰਡੀ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀ, ਵਧੀਆ ਕੱਪੜੇ ਦੇ ਨਾਲ ਸਾਫ਼ ਕਰ ਲਿਆ ਸੀ ਤੇ ਹੁਣ ਆਪਾਂ ਇਸ ਤਰੀਕੇ ਦੇ ਨਾਲ ਇਸ ਨੂੰ ਕੱਟ ਲਵਾਂਗੇ। ਕੱਚੀ ਕੱਚੀ ਭਿੰਡੀ ਲਵਾਂਗੇ ਆਪਾਂ, ਉਸ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਪੱਕੀ ਹੋਈ ਬੀਜ ਵਾਲੀ ਭਿੰਡੀ ਨਹੀਂ ਲਵਾਂਗੇ। ਜੋ ਪੱਕੀ ਹੋਈ ਤੇ ਬੀਜ ਵਾਲੀ ਭਿੰਡੀ ਹੋਏਗੀ, ਆਪਾਂ ਉਸ ਨੂੰ ਕੱਢ ਦੇਵਾਂਗੇ। ਇਸ ਤਰੀਕੇ ਦੀ ਭਿੰਡੀ ਜੋ ਹੋਏਗੀ। ਜੋ ਕੱਚੀ ਕੱਚੀ ਭਿੰਡੀ ਹੁੰਦੀ ਹੈ, ਉਸ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਵੈਸੇ ਤਾਂ ਇਹ ਭਿੰਡੀ ਕੱਚੀ ਹੀ ਹੈ, ਇਸ ਦੇ ਵਿੱਚ ਬੀਜ ਨਹੀਂ, ਜੇਕਰ ਹੋਣਗੇ ਤਾਂ ਆਪਾਂ ਇਹਨਾਂ ਨੂੰ ਕੱਢ ਦੇਵਾਂਗੇ। ਜਦੋਂ ਆਪਾਂ ਭਿੰਡੀ ਨੂੰ ਇਸ ਤਰ੍ਹਾਂ ਕੱਟਦੇ ਹਾਂ, ਇਸ ਦੇ ਨਾਲ ਜੇਕਰ ਭਿੰਡੀ ਦੇ ਵਿੱਚ ਕੀੜਾ ਵਗੈਰਾ ਹੋਏਗਾ ਤੇ ਉਹ ਵੀ ਆਪਾਂ ਕੱਢ ਦੇਵਾਂਗੇ। ਇਸ ਨੂੰ ਕੱਢਣਾ ਆਸਾਨ ਰਹੇਗਾ। ਇਸ ਤਰੀਕੇ ਦੇ ਨਾਲ ਕੱਟਾਂਗੇ ਤਾਂ ਆਪਾਂ ਭਿੰਡੀ ਨੂੰ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਬੇਸਣ ਵਾਲੀ ਭਿੰਡੀ ਦੀ ਸਬਜ਼ੀ ਦੀ ਰੈਸਪੀ ਵੀ ਸ਼ੇਅਰ ਕੀਤੀ ਹੈ।
ਅਸੀਂ ਆਪਣੇ ਚੈਨਲ ਤੇ ਭਿੰਡੀ ਦੀਆਂ ਕਈ ਰੈਸਪੀਆਂ ਸ਼ੇਅਰ ਕੀਤੀਆਂ ਨੇ। ਜੇਕਰ ਆਪਣੇ ਕੋਲ ਟਮਾਟਰ ਨਾ ਹੋਵੇ ਤਾਂ ਆਪਾਂ ਟਮਾਟਰ ਤੇ ਦਹੀਂ ਤੋਂ ਬਿਨਾਂ ਭਿੰਡੀ ਦੀ ਟੇਸਟੀ ਸਬਜ਼ੀ ਕਿਵੇਂ ਬਣਾ ਸਕਦੇ ਹਾਂ। ਭਿੰਡੀ ਦੀ ਚਟਪਟੀ ਸਬਜ਼ੀ ਦੀ ਤੇ ਕੁਰਕਰੀ ਭਿੰਡੀ ਦੀ ਰੈਸਪੀ ਵੀ ਸ਼ੇਅਰ ਕੀਤੀ ਹੈ, ਤੁਸੀਂ ਉਹ ਰੈਸਪੀ ਵੀਡੀਓਜ਼ ਵੀ ਦੇਖ ਸਕਦੇ ਹੋ ਜੀ, ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਭਿੰਡੀ ਨੂੰ ਆਪਾਂ ਧੋਣ ਤੋਂ ਬਾਅਦ ਚੰਗੀ ਤਰ੍ਹਾਂ ਸੁਕਾ ਲਵਾਂਗੇ, ਫਿਰ ਇਸ ਦੀ ਸਬਜ਼ੀ ਵਧੀਆ ਬਣੇਗੀ। ਭਿੰਡੀ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਸ ਲਈ ਆਪਾਂ ਫਰੈਸ਼ ਕੱਚੀ ਕੱਚੀ ਭਿੰਡੀ ਲਵਾਂਗੇ। ਇਹ ਸਬਜ਼ੀ ਨੂੰ ਆਪਾਂ ਲੰਚ ਵਿੱਚ ਵੀ ਬਣਾ ਸਕਦੇ ਹਾਂ। ਇਸੇ ਤਰ੍ਹਾਂ ਆਪਾਂ ਅੱਗੋਂ ਤੇ ਪਿੱਛੋਂ ਕੱਟ ਕੇ ਸਾਰੀ ਭਿੰਡੀ ਨੂੰ ਲੰਬਾ ਲੰਬਾ ਕੱਟ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਸਬਜ਼ੀ ਨੂੰ ਆਪਾਂ ਬਿਨਾਂ ਦਹੀਂ ਪਾਏ ਤੋਂ ਬਣਾਵਾਂਗੇ, ਫਿਰ ਵੀ ਇਹ ਬਹੁਤ ਚਟਪਟੀ ਜਿਹੀ ਬਣ ਕੇ ਤਿਆਰ ਹੋਏਗੀ। ਆਪਾਂ ਇਕੱਲੀ ਭਿੰਡੀ ਦੀ ਸਬਜ਼ੀ ਵੀ ਬਣਾ ਸਕਦੇ ਹਾਂ, ਪਰ ਅੱਜ ਆਪਾਂ ਇਸ ਦੇ ਵਿੱਚ ਪਿਆਜ਼ ਵੀ ਪਾਵਾਂਗੇ। ਇਹ ਸਬਜ਼ੀ ਨੂੰ ਬਣਾਉਣ ਤੇ ਬਿਲਕੁਲ ਵੀ ਸਮਾਂ ਨਹੀਂ ਲੱਗਦਾ। ਆਪਾਂ ਭਿੰਡੀ ਦੀ ਕਟਿੰਗ ਚੰਗੀ ਤਰ੍ਹਾਂ ਕਰ ਲਵਾਂਗੇ, ਇਸ ਨੂੰ ਬਣਾਉਣ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗੇਗਾ।
ਇਹ ਸੁੱਕੀ ਸਬਜ਼ੀ ਰੋਟੀ ਪਰੌਂਠੇ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਆਪਾਂ ਇਸ ਸਬਜ਼ੀ ਨੂੰ ਬਹੁਤ ਜਲਦੀ ਬਣਾ ਕੇ ਤਿਆਰ ਕਰ ਲਵਾਂਗੇ। ਜਿੰਨੇ ਕੁ ਆਪਾਂ ਸਬਜ਼ੀ ਬਣਾਉਣੀ ਹੋਏਗੀ, ਉਨੀ ਕੁ ਆਪਾਂ ਭਿੰਡੀ ਲੈ ਲਵਾਂਗੇ। ਬੀਜ ਵਾਲੀ ਭਿੰਡੀ ਜੋ ਹੋਏਗੀ, ਉਸ ਦੀ ਸਬਜ਼ੀ ਟੇਸਟੀ ਨਹੀਂ ਬਣਦੀ, ਇਸ ਦੇ ਲਈ ਆਪਾਂ ਕੱਚੀ ਕੱਚੀ ਭਿੰਡੀ ਹੀ ਲਵਾਂਗੇ। ਕਈ ਵਾਰ ਜਦੋਂ ਆਪਾਂ ਭਿੰਡੀ ਦੀ ਸਬਜ਼ੀ ਬਣਾਉਂਦੇ ਹਾਂ ਤੇ ਭਿੰਡੀ ਦੀ ਸਬਜ਼ੀ ਬਿਖਰੀ ਬਿਖਰੀ ਨਹੀਂ ਬਣਦੀ, ਚਿਪਕੀ ਚਿਪਕੀ ਜਿਹੀ ਬਣਦੀ ਹੈ, ਪਰ ਅੱਜ ਆਪਾਂ ਜਿਸ ਤਰੀਕੇ ਨਾਲ ਇਹ ਸਬਜ਼ੀ ਬਣਾਵਾਂਗੇ, ਸਬਜ਼ੀ ਬਹੁਤ ਹੀ ਵਧੀਆ ਬਣੇਗੀ, ਭਿੰਡੀ ਬਿਖਰੀ ਬਿਖਰੀ ਰਹੇਗੀ ਸਬਜ਼ੀ ਦੇ ਵਿੱਚ। ਸਾਰੀ ਭਿੰਡੀ ਨੂੰ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ। ਭਿੰਡੀ ਨੂੰ ਆਪਾਂ ਕੱਟਣ ਤੋਂ ਪਹਿਲਾਂ ਹੀ ਧੋਵਾਂਗੇ, ਕੱਟ ਕੇ ਨਹੀਂ ਧੋਵਾਂਗੇ। ਦੋ ਜਾਂ ਚਾਰ ਟੁਕੜਿਆਂ ਦੇ ਵਿੱਚ ਆਪਾਂ ਇਸ ਨੂੰ ਕੱਟ ਲਵਾਂਗੇ। ਜੋ ਫਰੈਸ਼ ਭਿੰਡੀ ਹੋਏਗੀ, ਉਹ ਪੱਕ ਵੀ ਜਲਦੀ ਜਾਏਗੀ ਤੇ ਟੇਸਟ ਦੇ ਵਿੱਚ ਵੀ ਵਧੀਆ ਹੋਏਗੀ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਹੁਣ ਆਪਾਂ ਸਾਰੀ ਭਿੰਡੀ ਨੂੰ ਕੱਟ ਲਿਆ ਹੈ। ਹੁਣ ਆਪਾਂ ਭਿੰਡੀ ਕੱਟ ਲਈ ਹੈ। ਹੁਣ ਆਪਾਂ ਇਸ ਦੇ ਲਈ ਪਿਆਜ਼ ਵਗੈਰਾ ਕੱਟ ਲਵਾਂਗੇ। ਇਸ ਦੇ ਲਈ ਇੱਥੇ ਮੈਂ ਤਿੰਨ ਵੱਡੇ ਸਾਈਜ਼ ਦੇ ਪਿਆਜ਼ ਲਏ ਨੇ, ਇੱਕ ਟਮਾਟਰ ਲਿਆ ਹੈ, ਇੱਕ ਹਰੀ ਮਿਰਚ ਲਈ ਹੈ। ਹਰੀ ਮਿਰਚ ਨੂੰ ਬਰੀਕ ਬਰੀਕ ਕੱਟ ਲਵਾਂਗੇ। ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਹਰੀਆਂ ਮਿਰਚਾਂ ਆਪਾਂ ਇਸ ਦੇ ਵਿੱਚ ਉਸ ਹਿਸਾਬ ਨਾਲ ਹੀ ਪਾਵਾਂਗੇ। ਟਮਾਟਰ ਨੂੰ ਕੱਟ ਲਵਾਂਗੇ। ਟਮਾਟਰ ਦੇ ਇਸ ਹਿੱਸੇ ਨੂੰ ਕੱਢ ਦੇਵਾਂਗੇ। ਟਮਾਟਰ ਨੂੰ ਆਪਾਂ ਇਸ ਤਰੀਕੇ ਨਾਲ ਲੰਬਾ ਲੰਬਾ ਕੱਟ ਕੇ ਇਸ ਤਰ੍ਹਾਂ ਕੱਟ ਲਵਾਂਗੇ। ਵੈਸੇ ਤਾਂ ਆਪਾਂ ਇਕੱਲੀ ਭਿੰਡੀ ਦੀ ਸਬਜ਼ੀ ਵੀ ਬਣਾ ਸਕਦੇ ਹਾਂ, ਪਰ ਆਪਾਂ ਅੱਜ ਇਸ ਦੇ ਵਿੱਚ ਪਿਆਜ਼ ਪਾ ਕੇ ਬਣਾਵਾਂਗੇ। ਅੱਜ ਆਪਾਂ ਭਿੰਡੀ ਦੀ ਸਬਜ਼ੀ ਨੂੰ ਪਿਆਜ਼ ਪਾ ਕੇ ਬਣਾਵਾਂਗੇ। ਕਈ ਵਾਰ ਭਿੰਡੀ ਥੋੜ੍ਹੀ ਹੁੰਦੀ ਹੈ ਤਾਂ ਆਪਾਂ ਤਾਂ ਵੀ ਪਿਆਜ਼ ਪਾ ਕੇ ਬਣਾ ਸਕਦੇ ਹਾਂ, ਅਤੇ ਦੂਸਰਾ ਭਿੰਡੀ ਦੇ ਵਿੱਚ ਪਿਆਜ਼ ਪਾਉਣ ਦੇ ਨਾਲ ਇਸ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਅੱਜ ਆਪਾਂ ਪਿਆਜ਼ ਪਾ ਕੇ ਭਿੰਡੀ ਬਣਾਵਾਂਗੇ ਅਤੇ ਬਹੁਤ ਜ਼ਿਆਦਾ ਟੇਸਟੀ ਬਣੇਗੀ। ਪਿਆਜ਼ ਪਾ ਕੇ ਭਿੰਡੀ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਪਿਆਜ਼ ਨੂੰ ਵੀ ਕੱਟ ਲਵਾਂਗੇ। ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਵਾਂਗੇ। ਆਪਾਂ ਇਸ ਨੂੰ ਹੋਰ ਛੋਟੇ ਆਕਾਰ ਦੇ ਵਿੱਚ ਵੀ ਕੱਟ ਸਕਦੇ ਹਾਂ, ਪਰ ਅੱਜ ਆਪਾਂ ਪਿਆਜ਼ ਨੂੰ ਇਸ ਤਰੀਕੇ ਨਾਲ ਕੱਟ ਕੇ ਪਾਵਾਂਗੇ। ਭਿੰਡੀ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਕੱਟਿਆ ਹੈ। ਇਸ ਦੇ ਲਈ ਆਪਾਂ ਪਿਆਜ਼ ਨੂੰ ਵੀ ਇਸ ਤਰ੍ਹਾਂ ਕੱਟ ਲਵਾਂਗੇ। ਪਿਆਜ਼ ਦੇ ਇਸ ਸਖਤ ਜਿਹੇ ਹਿੱਸੇ ਨੂੰ ਕੱਢ ਦੇਵਾਂਗੇ। ਇਸ ਨੂੰ ਕੱਟਣਾ ਬਹੁਤ ਜ਼ਰੂਰੀ ਹੈ। ਆਪਾਂ ਭਿੰਡੀ ਦੀ ਸਬਜ਼ੀ ਤਾਂ ਬਣਾਉਂਦੇ ਹੀ ਹਾਂ, ਕਈ ਵਾਰ ਆਪਣੇ ਤੋਂ ਬਿਖਰੀ ਬਿਖਰੀ ਸਬਜ਼ੀ ਨਹੀਂ ਬਣਦੀ, ਭਿੰਡੀ ਥੋੜ੍ਹੀ ਜਿਹੀ ਚਿਪਕੀ ਚਿਪਕੀ ਜਿਹੀ ਬਣਦੀ ਹੈ। ਪਰ ਅੱਜ ਆਪਾਂ ਬਹੁਤ ਹੀ ਸਿੰਪਲ ਜਿਹੇ ਤਰੀਕੇ ਦੇ ਨਾਲ ਭਿੰਡੀ ਦੀ ਸਬਜ਼ੀ ਬਣਾਵਾਂਗੇ ਅਤੇ ਸਬਜ਼ੀ ਟੇਸਟੀ ਵੀ ਬਣੇਗੀ ਅਤੇ ਸਬਜ਼ੀ ਬਿਖਰੀ ਬਿਖਰੀ ਵੀ ਬਣੇਗੀ।
ਪਿਆਜ਼ ਨੂੰ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਵਾਂਗੇ। ਸਾਰੇ ਪਿਆਜ਼ਾਂ ਨੂੰ ਲੰਬਾ ਲੰਬਾ ਤੇ ਪਤਲਾ ਪਤਲਾ ਕੱਟ ਲਵਾਂਗੇ ਤਾਂ ਕਿ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਪੱਕ ਜਾਵੇ ਪਿਆਜ਼। ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ। ਇਹ ਵੀਡੀਓ ਅਸੀਂ ਤੁਹਾਡੇ ਲਈ ਬਿਨਾਂ ਐਡਿਟ ਕੀਤੇ ਤੋਂ ਥੋੜ੍ਹੀ ਲੰਬੀ ਬਣਾਈ ਹੈ ਤਾਂ ਕਿ ਤੁਸੀਂ ਵੀ ਭਿੰਡੀ ਦੀ ਸਬਜ਼ੀ ਨੂੰ ਵਧੀਆ ਤਰੀਕੇ ਨਾਲ ਬਣਾ ਸਕੋ। ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ। ਸਬਜ਼ੀ ਕੱਟਣ ਦੀ ਵੀਡੀਓ ਆਪਾਂ ਇਸ ਕਰਕੇ ਦਿਖਾਈ ਹੈ ਕਿਉਂਕਿ ਹਰ ਸਬਜ਼ੀ ਨੂੰ ਕੱਟਣ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ। ਜੇਕਰ ਆਪਾਂ ਸਬਜ਼ੀ ਬਣਾ ਰਹੇ ਹਾਂ ਤਾਂ ਉਸਨੂੰ ਸਬਜ਼ੀ ਨੂੰ ਕੱਟਣਾ ਕਿਸ ਤਰੀਕੇ ਨਾਲ ਹੈ, ਇਹ ਗੱਲ ਵੀ ਬਹੁਤ ਜ਼ਰੂਰੀ ਹੈ। ਮੈਂ ਇਸ ਦੇ ਵਿੱਚ ਤਿੰਨ ਪਿਆਜ਼ ਪਾਏ ਨੇ। ਆਪਾਂ ਪਿਆਜ਼ ਵੱਧ ਜਾਂ ਘੱਟ ਵੀ ਪਾ ਸਕਦੇ ਹਾਂ। ਜੇਕਰ ਪਿਆਜ਼ ਪਾ ਕੇ ਸਬਜ਼ੀ ਨਾ ਬਣਾਉਣੀ ਹੋਵੇ ਤਾਂ ਆਪਾਂ ਇਸ ਨੂੰ ਸਕਿੱਪ ਕਰ ਦੇਵਾਂਗੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਸਬਜ਼ੀ ਦੀ ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਪਿਆਜ਼ ਨੂੰ ਲੰਬਾ ਲੰਬਾ ਤੇ ਪਤਲਾ ਪਤਲਾ ਕੱਟ ਲਵਾਂਗੇ। ਹੋ ਸਕਦਾ ਹੈ ਪਿਆਜ਼ ਥੋੜ੍ਹੇ ਜਿਹੇ ਤੁਹਾਨੂੰ ਕੱਟੇ ਹੋਏ ਮੋਟੇ ਲੱਗ ਰਹੇ ਹੋਣ, ਪਰ ਆਪਾਂ ਇਸ ਨੂੰ ਸਬਜ਼ੀ ਦੇ ਵਿੱਚ ਤੁਹਾਨੂੰ ਵਧੀਆ ਤਰੀਕੇ ਨਾਲ ਪਕਾ ਕੇ ਵਿਖਾਵਾਂਗੇ। ਹੁਣ ਆਪਾਂ ਸਬਜ਼ੀ ਬਣਾਵਾਂਗੇ। ਉਸ ਦੇ ਲਈ ਆਪਾਂ ਇੱਥੇ ਇੱਕ ਕੜਾਹੀ ਲਈ ਹੈ। ਕੜਾਹੀ ਦੇ ਵਿੱਚ ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਆਪਾਂ ਇੱਥੇ ਸਰ੍ਹੋਂ ਦਾ ਤੇਲ ਲਿਆ ਹੈ, ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਜਦੋਂ ਤੇਲ ਗਰਮ ਹੋ ਜਾਵੇ, ਫਿਰ ਇਸ ਦੇ ਵਿੱਚ ਆਪਾਂ ਭਿੰਡੀਆਂ ਪਾਵਾਂਗੇ। ਜੇਕਰ ਆਪਣੇ ਕੋਲ ਫਰੈਸ਼ ਲਸਣ ਹੋਵੇ ਤਾਂ ਆਪਾਂ ਫਰੈਸ਼ ਲਸਣ ਵੀ ਪਾ ਸਕਦੇ ਹਾਂ। ਹੁਣ ਤੇਲ ਗਰਮ ਹੋ ਚੁੱਕਿਆ ਹੈ, ਆਪਾਂ ਇਸ ਦੇ ਵਿੱਚ ਭਿੰਡੀਆਂ ਪਾਵਾਂਗੇ। ਭਿੰਡੀ ਨੂੰ ਆਪਾਂ ਹਿਲਾ ਲਵਾਂਗੇ ਤੇ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਭਿੰਡੀ ਨੂੰ ਕੁਰਕੁਰਾ ਹੋਣ ਤੱਕ ਤੇਲ ਦੇ ਵਿੱਚ ਪਕਾ ਲਵਾਂਗੇ।
ਵਿੱਚ ਵਿੱਚ ਦੀ ਆਪਾਂ ਭਿੰਡੀ ਨੂੰ ਹਿਲਾ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਇਸ ਤਰੀਕੇ ਦੇ ਨਾਲ ਭਿੰਡੀ ਦੀ ਸਬਜ਼ੀ ਬਣਾ ਕੇ ਦੇਖਿਓ ਜੀ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਕਈ ਵਾਰ ਆਪਾਂ ਪਿਆਜ਼ ਨੂੰ ਪਹਿਲਾਂ ਪਕਾ ਲੈਂਦੇ ਹਾਂ ਤੇ ਭਿੰਡੀ ਨੂੰ ਬਾਅਦ 'ਚ ਪਕਾਉਂਦੇ ਹਾਂ, ਇਸ ਲਈ ਆਪਾਂ ਪਹਿਲਾਂ ਭਿੰਡੀ ਨੂੰ ਪਕਾਵਾਂਗੇ, ਪਿਆਜ਼ ਨੂੰ ਬਾਅਦ ਵਿੱਚ ਪਕਾਵਾਂਗੇ। ਜੇਕਰ ਆਪਾਂ ਪਿਆਜ਼ ਨੂੰ ਬਾਅਦ ਦੇ ਵਿੱਚ ਪਕਾਵਾਂਗੇ ਤੇ ਭਿੰਡੀ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਇਸ ਤਰੀਕੇ ਦੇ ਨਾਲ ਆਪਾਂ ਹਿਲਾਉਂਦੇ ਹਿਲਾਉਂਦੇ ਭਿੰਡੀ ਨੂੰ ਪਕਾ ਲਵਾਂਗੇ, ਤੇਲ ਦੇ ਵਿੱਚ ਫਰਾਈ ਕਰ ਲਵਾਂਗੇ ਭਿੰਡੀ ਨੂੰ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਟੇਸਟੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਸੁੱਕੀ ਸਬਜ਼ੀ ਨੂੰ ਆਪਾਂ ਟਿਫਿਨ ਵਿੱਚ ਵੀ ਲੈ ਕੇ ਜਾ ਸਕਦੇ ਹਾਂ, ਬੱਚਿਆਂ ਨੂੰ ਟਿਫਿਨ ਵਿੱਚ ਵੀ ਦੇ ਸਕਦੇ ਹਾਂ, ਲੰਚ ਵਿੱਚ ਬਣਾ ਸਕਦੇ ਹਾਂ। ਇਸ ਤਰੀਕੇ ਦੇ ਨਾਲ ਆਪਾਂ ਭਿੰਡੀ ਨੂੰ ਪਕਾ ਲਵਾਂਗੇ ਤੇ ਸਬਜ਼ੀ ਬਹੁਤ ਹੀ ਵਧੀਆ ਬਣੇਗੀ। ਜੇਕਰ ਆਪਾਂ ਇਸ ਤਰ੍ਹਾਂ ਭਿੰਡੀ ਨੂੰ ਪਕਾ ਲਵਾਂਗੇ ਤੇ ਭਿੰਡੀ ਦੇ ਵਿੱਚ ਚਿਕਨਾਹਟ ਵੀ ਨਹੀਂ ਰਹੇਗੀ। ਹੁਣ ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਭਿੰਡੀ ਪੱਕਣੀ ਸ਼ੁਰੂ ਹੋ ਚੁੱਕੀ ਹੈ। ਆਪਾਂ ਇਸੇ ਤਰ੍ਹਾਂ ਇਸ ਨੂੰ ਵਧੀਆ ਪਕਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਇੱਕ ਚਮਚਾ ਅਦਰਕ ਲਸਣ ਦਾ ਪੇਸਟ ਪਾਵਾਂਗੇ। ਆਪਾਂ ਫਰੈਸ਼ ਲਸਣ ਵੀ ਪਾ ਸਕਦੇ ਹਾਂ। ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅਸੀਂ ਹੋਰ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਵੀ ਰਵਾਂਗੇ, ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਜਿੰਨਾ ਕੁ ਭਿੰਡੀ ਨੂੰ ਆਪਾਂ ਪਕਾਉਣਾ ਸੀ ਓਨਾ ਕੁ ਪਕਾ ਲਿਆ ਹੈ। ਹੁਣ ਆਪਾਂ ਇਸ ਦੇ ਉੱਪਰ ਨਮਕ ਪਾਵਾਂਗੇ। ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ।
ਨਮਕ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਲਵਾਂਗੇ। ਨਮਕ ਆਪਾਂ ਇਸ ਕਰਕੇ ਪਹਿਲਾਂ ਪਾਇਆ ਹੈ ਤਾਂ ਕਿ ਭਿੰਡੀ ਫਿੱਕੀ ਫਿੱਕੀ ਨਾ ਲੱਗੇ, ਇਸ ਕਰਕੇ ਆਪਾਂ ਨਮਕ ਨੂੰ ਸਵਾਦ ਅਨੁਸਾਰ ਪਹਿਲਾਂ ਪਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਵੀ ਭਿੰਡੀ ਦੇ ਵਿੱਚ ਮਿਕਸ ਕਰ ਲਵਾਂਗੇ। ਸਬਜ਼ੀ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਪਕਾ ਲਵਾਂਗੇ। ਥੋੜ੍ਹਾ ਜਿਹਾ ਪਕਾਉਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਟਮਾਟਰ ਪਾਵਾਂਗੇ। ਤੇ ਸਬਜ਼ੀ ਨੂੰ ਦੁਬਾਰਾ ਹਿਲਾ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਹਿਲਾ ਕੇ ਢੱਕ ਕੇ ਪਕਾ ਲਵਾਂਗੇ। ਥੋੜ੍ਹੀ ਦੇਰ ਦੇ ਲਈ ਢੱਕ ਕੇ ਪਕਾ ਲਵਾਂਗੇ ਸਬਜ਼ੀ ਨੂੰ ਤਾਂ ਕਿ ਸਬਜ਼ੀ ਚੰਗੀ ਤਰ੍ਹਾਂ ਭਾਫ ਤੇ ਪੱਕ ਜਾਵੇ। ਥੋੜ੍ਹੀ ਦੇਰ ਢੱਕ ਕੇ ਪਕਾਉਣ ਤੋਂ ਬਾਅਦ ਆਪਾਂ ਸਬਜ਼ੀ ਨੂੰ ਹਿਲਾ ਲਵਾਂਗੇ। ਸੁੱਕੀ ਸਬਜ਼ੀ ਹੋਣ ਕਾਰਨ ਕੜਾਹੀ ਦੇ ਨਾਲ ਨਾ ਲੱਗ ਜਾਵੇ, ਇਸ ਲਈ ਆਪਾਂ ਸਬਜ਼ੀ ਨੂੰ ਥੋੜ੍ਹੀ ਥੋੜ੍ਹੀ ਦੇਰ ਦੇ ਬਾਅਦ ਹਿਲਾਉਂਦੇ ਰਵਾਂਗੇ। ਹੁਣ ਆਪਾਂ ਸਬਜ਼ੀ ਨੂੰ ਥੋੜ੍ਹੀ ਦੇਰ ਹੋਰ ਢੱਕ ਕੇ ਪਕਾ ਲਵਾਂਗੇ। ਇਸ ਤਰੀਕੇ ਨਾਲ ਵਿੱਚ ਵਿੱਚ ਦੀ ਆਪਾਂ ਸਬਜ਼ੀ ਨੂੰ ਹਿਲਾਉਂਦੇ ਵੀ ਰਵਾਂਗੇ। ਹੁਣ ਆਪਾਂ ਸਬਜ਼ੀ ਨੂੰ ਦੁਬਾਰਾ ਤੋਂ ਵੇਖ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਪਾਵਾਂਗੇ। ਮੈਗੀ ਮਸਾਲਾ ਪਾਵਾਂਗੇ। ਇਸ ਦੇ ਵਿੱਚ ਆਪਾਂ ਇੱਕ ਚਮਚ ਮੈਗੀ ਮਸਾਲਾ ਪਾਇਆ ਹੈ।
ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਹਲਦੀ ਪਾਊਡਰ ਪਾਵਾਂਗੇ। ਦੋ ਚਮਚ ਹਲਦੀ ਪਾਊਡਰ ਪਾਵਾਂਗੇ। ਇੱਕ ਚਮਚ ਲਾਲ ਮਿਰਚ ਪਾਵਾਂਗੇ। ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਵੀ ਪਾਈਆਂ ਨੇ। ਸਾਰੇ ਮਸਾਲਿਆਂ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਲਵਾਂਗੇ। ਮਸਾਲਿਆਂ ਨੂੰ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਸਬਜ਼ੀ ਨੂੰ ਪਕਾ ਲਵਾਂਗੇ। ਭਿੰਡੀ ਦੀ ਇਹ ਸੁੱਕੀ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਵੀ ਲੱਗਦੀ ਹੈ। ਰੈਸਪੀ ਚੰਗੀ ਲੱਗੇ ਤਾਂ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦੇਖਿਓ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਸਬਜ਼ੀ ਨੂੰ ਆਪਾਂ ਦੁਬਾਰਾ ਤੋਂ ਢੱਕ ਕੇ ਪਕਾ ਲਵਾਂਗੇ। ਸਬਜ਼ੀ ਨੂੰ ਚੰਗੀ ਤਰ੍ਹਾਂ ਢੱਕ ਕੇ ਪਕਾ ਲਵਾਂਗੇ ਥੋੜ੍ਹੀ ਦੇਰ ਦੇ ਲਈ। ਵਿੱਚ ਵਿੱਚ ਦੀ ਆਪਾਂ ਹਿਲਾਉਂਦੇ ਰਵਾਂਗੇ ਤਾਂ ਕਿ ਸਬਜ਼ੀ ਜਲ ਨਾ ਜਾਵੇ। ਹੁਣ ਆਪਾਂ ਸਬਜ਼ੀ ਨੂੰ ਵੇਖ ਲੈਂਦੇ ਹਾਂ, ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਇਹ ਸਬਜ਼ੀ ਬਹੁਤ ਹੀ ਵਧੀਆ ਬਣੀ ਹੈ, ਬਿਖਰੀ ਬਿਖਰੀ ਬਣੀ ਹੈ, ਬਿਲਕੁਲ ਵੀ ਨਹੀਂ ਚਿਪਕ ਰਹੀ। ਗਰਮ ਗਰਮ ਸਬਜ਼ੀ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਇਹ ਸੁੱਕੀ ਸਬਜ਼ੀ ਰੋਟੀ ਪਰੌਂਠੇ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਟੇਸਟੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਬਹੁਤ ਹੀ ਈਜ਼ੀ ਰੈਸਪੀ ਹੈ। ਇਸ ਤਰ੍ਹਾਂ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਏਗੀ।
ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਤੋਂ ਪੂਰਾ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।